ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਆਪਣੇ ਸਾਥੀਆਂ ਨੂੰ ਛੁਡਾਉਣ ਪਹੁੰਚੇ ਕਿਸਾਨ ਆਗੂ, ਉਹਨਾਂ ਨੇ ਸੜਕ ਜਿਹੜੀ ਹੈਗੀ ਹੈ ਬੰਦ ਕਰ ਦਿੱਤੀ ਹੈ। ਤਾਂ
ਲਹਿਰਾਂ ਨੂੰ ਤਾਂ ਚੱਲਣਾ ਹੀ ਹੁੰਦਾ, ਲਹਿਰਾਂ ਨੂੰ ਕੋਈ ਨਹੀਂ ਰੋਕ ਸਕਦਾ, ਪਰ ਪ੍ਰਸ਼ਾਸਨਾਂ ਦਾ ਅਸੀਂ ਜੀ ਪੰਜ ਵਜੇ ਤੋਂ ਪਹਿਲਾਂ ਦੇ ਨਹੀਂ ਸਕੇ ਕਿਉਂਕਿ ਮੁੱਖ ਮੰਤਰੀ ਦਾ ਹੁਕਮ ਹੈ। ਮੁੱਖ ਮੰਤਰੀ ਦੇ ਕਹਿਣ ਤੇ ਰਾਤ ਕਿਸਾਨ ਆਗੂ ਚੱਕੇ ਗਏ ਆ। ਅਸੀਂ ਇਸ ਸਟਾਫ ਦੇ ਮੂਹਰੇ ਧਰਨਾ ਦਿੱਤਾ ਵਾ। ਅਸੀਂ ਸੜਕ ਨਹੀਂ ਰੋਕਣੀ ਚਾਹੁੰਦੇ ਸੀਗੇ, ਅਸੀਂ ਇੱਕ ਸਾਈਡ ਤੇ ਬੈਠੇ ਸੀਗੇ, ਸਾਨੂੰ ਯਕੀਨ ਹੋ ਗਿਆ ਵੀ ਇੱਥੇ ਆ। ਫਿਰ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਨਾਂ ਦਾ ਕਸੂਰ ਕੀ ਆ? ਲਹਿਰਾਂ ਨੂੰ ਤਾਂ ਚੱਲਣਾ ਹੀ ਹੁੰਦਾ, ਲਹਿਰਾਂ ਨੂੰ ਕੋਈ ਨਹੀਂ ਰੋਕ ਸਕਦਾ, ਪਰ ਪ੍ਰਸ਼ਾਸਨਾਂ ਦਾ ਅਸੀਂ ਜੀ ਪੰਜ ਵਜੇ ਤੋਂ ਪਹਿਲਾਂ ਦੇ ਨਹੀਂ ਸਕੇ ਕਿਉਂਕਿ ਮੁੱਖ ਮੰਤਰੀ ਦਾ ਹੁਕਮ ਹੈ।
ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਆਪਣੇ ਸਾਥੀਆਂ ਨੂੰ ਛੁਡਾਉਣ ਪਹੁੰਚੇ ਕਿਸਾਨ ਆਗੂ, ਉਹਨਾਂ ਨੇ ਸੜਕ ਜਿਹੜੀ ਹੈਗੀ ਹੈ ਬੰਦ ਕਰ ਦਿੱਤੀ ਹੈ। ਤਾਂ ਗੱਲਬਾਤ ਕਰਦੇ ਹਾਂ, ਕਿਵੇਂ ਦੇਖਦੇ ਪਏ ਹੋ, ਸੜਕ ਤੁਸੀਂ ਰੋਕੀ ਹੋਈ ਹੈ?
ਆਣਾ ਜੀ ਮੁੱਖ ਮੰਤਰੀ ਪੰਜਾਬ ਦੀ ਪੁਲਿਸ ਤੇ ਕਹਿਣ ਤੇ, ਮੁੱਖ ਮੰਤਰੀ ਦੇ ਕਹਿਣ ਤੇ ਰਾਤ ਕਿਸਾਨ ਆਗੂ ਚੱਕੇ ਗਏ ਆ। ਉਹ ਅੱਜ ਅਸੀਂ ਜੈਤੋ ਸੀ ਸਟਾਫ ਦੇ ਮੂਹਰੇ ਧਰਨਾ ਦਿੱਤਾ ਵਾ। ਅਸੀਂ ਸੜਕ ਨਹੀਂ ਰੋਕਣੀ ਚਾਹੁੰਦੇ ਸੀਗੇ, ਅਸੀਂ ਇੱਕ ਸਾਈਡ ਤੇ ਬੈਠੇ ਸੀਗੇ। ਅਸੀਂ ਇਹਨਾਂ ਨੂੰ ਪਹਿਲਾਂ ਸ਼ਰਤ ਰੱਖੀ ਵੀ ਸਾਡੇ ਸਾਥੀਆਂ ਨੂੰ ਮਿਲਾਓ। ਚਲੋ ਸਾਡੇ ਸਾਥੀਆਂ ਨੂੰ ਮਿਲ- ਮਿਲੇ ਅਸੀਂ, ਉਹ ਠੀਕ ਆ, ਸਾਨੂੰ ਯਕੀਨ ਹੋ ਗਿਆ ਵੀ ਇੱਥੇ ਆ। ਫਿਰ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਇਹਨਾਂ ਦਾ ਕਸੂਰ ਕੀ ਆ? ਆਂਹਦੇ ਕਸੂਰ ਕੋਈ ਨਹੀਂ ਗਾ, ਅਸੀਂ ਤਾਂ ਵੈਸੇ ਹੀ ਇਹ ਕੀਤੇ ਆ। ਅਸੀਂ ਕਿਹਾ ਜੇ ਵੈਸੇ ਕੀਤੇ ਤਾਂ ਤੁਸੀਂ ਸਾਨੂੰ ਇਹਨਾਂ ਨੂੰ ਘਰੇ ਨਜ਼ਰਬੰਦ ਕਰ ਲਓ, ਵੀ ਇੱਥੇ ਕਿਉਂ ਕਰਦੇ ਆ? ਵੀ ਘਰੇ ਨਜ਼ਰਬੰਦ ਕਰ ਲਓ, ਵੀ ਸਾਡੇ ਸਾਥੀ ਸਾਨੂੰ ਦਿਓ ਤੇ ਤੁਸੀਂ ਘਰੇ ਨਜ਼ਰਬੰਦ ਕਰ ਲਓ, ਕਿਉਂਕਿ ਨਜ਼ਰਬੰਦ ਕਰਨ ਨਾਲ ਲਹਿਰਾਂ ਥੋੜ੍ਹਾ ਰੋਕਦੀਆਂ, ਲਹਿਰਾਂ ਨੂੰ ਤਾਂ ਚੱਲਣਾ ਹੀ ਹੁੰਦਾ, ਲਹਿਰਾਂ ਨੂੰ ਕੋਈ ਨਹੀਂ ਰੋਕ ਸਕਦਾ, ਪਰ ਪ੍ਰਸ਼ਾਸਨਾਂ ਦਾ ਅਸੀਂ ਜੀ ਪੰਜ ਵਜੇ ਤੋਂ ਪਹਿਲਾਂ ਦੇ ਨਹੀਂ ਸਕੇ ਕਿਉਂਕਿ ਮੁੱਖ ਮੰਤਰੀ ਦਾ ਹੁਕਮ ਹੈ। ਕਿਉਂਕਿ ਪੁਲਿਸ ਵੀ ਅੱਜ ਕੱਲ੍ਹ ਲੀਡਰਾਂ ਦਾ ਹੁਕਮ ਮੰਨਦੀ ਆ, ਲੋਕਾਂ ਦੇ ਹੱਕਾਂ ਹਕੂਕਾਂ ਬਾਰੇ ਨਹੀਂ ਸਮਝਦੀ। ਤੇ ਉਹਨਾਂ ਨੇ ਪੰਜ ਵਜੇ ਦਾ ਟਾਈਮ ਦਿੱਤਾ। ਅਸੀਂ ਕਿਹਾ ਜੀ ਅਸੀਂ ਸਾਥੀਆਂ ਨੂੰ ਲੈ ਕੇ ਜਾਣਾ, ਜਾਂ ਤੁਸੀਂ ਸਾਨੂੰ ਵੀ ਅੰਦਰ ਬੰਦ ਕਰ ਲਓ, ਇਕੱਠਿਆਂ ਨੂੰ ਪੰਜ ਵਜੇ ਕੱਢ ਦਿਓ। ਉਹ ਸਾਨੂੰ ਅੰਦਰ ਨਹੀਂ ਲੈ ਕੇ ਜਾਂਦੇ, ਨਾ ਸਾਡੇ ਬੰਦੇ ਬਾਹਰ ਕੱਢਦੇ ਆ। ਉਹਦੇ ਕਾਰਨ ਸਾਨੂੰ ਮਜਬੂਰ ਧਰਨਾ ਲਾਉਣਾ ਪਿਆ। ਤੇ ਸਾਡੀ ਅ, ਧਰਨਾ ਲਾਉਣ ਦੀ ਕਾਰਨ ਦਾ ਮੁ- ਵੱਡਾ ਕਾਰਨ ਮੁੱਖ ਮੰਤਰੀ, ਤੇ ਅਸੀਂ ਆਮ ਲੋਕਾਂ ਤੋਂ ਮਾਫੀ ਚਾਹੁੰਦੇ ਹਾਂ ਜੇ ਸਾਡੀ ਵਜ੍ਹਾ ਕਾਰਨ ਕਿਸੇ ਨੂੰ ਦੁੱਖ ਤਕਲੀਫ ਆਈ ਹੈ। ਆਹ ਧਰਨਾ ਸਾਡਾ ਲਾਉਣਾ ਸ਼ੌਂਕ ਨਹੀਂ ਸੀਗਾ, ਪ੍ਰਸ਼ਾਸਨ ਤੇ ਮੁੱਖ ਮੰਤਰੀ ਨੇ ਹੀ ਲਵਾਇਆ। ਅਸੀਂ ਪਾਸੇ ਬੈਠੇ ਸੀਗੇ, ਸਾਡੇ ਬੰਦੇ ਸਾਨੂੰ ਦੇ ਦੇਣ, ਅਸੀਂ ਹੁਣ ਘਰੇ ਜਾ ਵੜਾਂਗੇ। ਅਸੀਂ ਤਾਂ ਆਹ ਆਣੇ ਸਾਨੂੰ ਫੜ ਕੇ ਅੰਦਰ ਕਰ ਦੇਣ, ਰੋਡ ਚੱਲ ਪਈ, ਦੋਵੇਂ ਕੰਮ ਹੀ ਨਹੀਂ ਕਰਦੇ। ਆਹ ਸਿਰਫ ਜਾਣ ਬੁੱਝ ਕੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ ਇੱਕ ਮੁੱਖ ਮੰਤਰੀ ਦੀ। ਬਹੁਤ ਚਤਰ ਚਲਾਕ ਮੁੱਖ ਮੰਤਰੀ ਆ, ਭੋਲਾਪਣ ਦਾ ਰੋਲ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨੂੰ ਛਿੱਤਰ ਨਾਲ ਘੁੱਗੀ ਕੁੱਟੀ ਆ। ਮਿਹਨਤਾਂ ਹੈ ਨਹੀਂ ਗੀਆਂ ਉਹਦੀਆਂ, ਤੇ ਹੁਣ ਉਹ ਉਹਨੂੰ ਐਂ ਲੱਗਦਾ ਵੀ ਮੈਂ ਲੋਕਾਂ ਪੰਜਾਬ ਦੇ ਲੋਕਾਂ ਨੂੰ ਛਿੱਤਰ ਨਾਲ ਕੁੱਟ ਕੇ ਦਬਾ ਲੂੰਗਾ, ਪਰ ਆਹ ਕਦੇ ਨਹੀਂ ਹੁੰਦਾ ਨਾ ਪੰਜਾਬ।
ਤੁਹਾਡੇ ਨਾਲ ਦੇ ਸਾਥੀ ਹੁਣ ਤੁਸੀਂ ਮਿਲ ਕੇ ਆਏ ਅੰਦਰ ਜਾ ਕੇ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਮਿਲ ਕੇ ਆਏ ਆ।
ਕਿੰਨੇ ਜਾਣੇ?
ਉਹ ਛੇ ਸੱਤ ਜਣੇ ਆ ਜੀ।
ਤੁਹਾਡੇ ਘਰਾਂ ਦੇ ਫਿਰ ਰੇਡ ਹੋਈ ਸੀਗੀ?
ਹਾਂਜੀ, ਸਾਡੇ ਘਰਾਂ 'ਚ ਵੀ ਰੇਡ ਹੋਈ ਆ। ਆਪਣੇ ਕੋਠੇ ਬਲਜਿੰ ਅ, ਬਲਜਿੰਦਰ ਆਪਣਾ ਵਿਣਗਾ ਦੇ ਕੋਠੇ ਹੋਈ ਆ, ਆਪਣਾ ਜ਼ਿਲ੍ਹਾ ਪ੍ਰਧਾਨ ਜਸਕਰਨ ਸਿੰਘ ਮੋਰਾਂ ਵਾਲੀ ਭਾਣਾ, ਸਾਰੇ ਪਿੰਡਾਂ 'ਚ ਰੇਡ ਹੋਈ ਆ।
ਫਰੀਦਕੋਟ ਵੀ ਹੁਣ ਪਿੰਡਾਂ 'ਚ ਰੇਡਾਂ ਹੋਈਆਂ?
ਹਾਂ, ਫਰੀਦਕੋਟ ਹਜੇ ਵੀ ਪਿੰਡਾਂ 'ਚ ਰੇਡਾਂ ਚੱਲੀ ਜਾਂਦੀਆਂ।
ਹੁਣ ਵੀ ਚੱਲੀ ਜਾਂਦੀ?
ਹਾਂ, ਤੇ ਇੱਕ ਮੁੰਡਾ ਨਾਨਕਸਰ ਤੋਂ ਫੜਿਆ ਸੀਗਾ ਗੁਰਮੁਖ, ਉਹਨੂੰ ਕੋਟਕਪੂਰਾ ਸਿਟੀ ਥਾਣੇ 'ਚ ਉਹ ਛੱਡਤਾ।
ਅੱਛਾ, ਉਹ ਛੱਡਤਾ।
ਉਹ ਛੱਡਤਾ।
ਕੀ ਲੋੜ ਪੈ ਗਈ, ਤੁਸੀਂ ਸੜਕ ਹੀ ਬੰਦ ਕਰਤੀ ਹੁਣ?
ਅ, ਵੀਰ ਜੀ, ਜਿਵੇਂ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਇੱਕ ਸ਼ਾਂਤਮਈ ਅ, ਰੋਸ ਮਾਰਚ ਕਹਿ ਲਓ ਜਾਂ ਧਰਨਾ ਮੁਜ਼ਾਹਰਾ ਸੀ, ਚੰਡੀਗੜ੍ਹ ਪਹੁੰਚਣਾ ਸੀ ਕੱਲ੍ਹ, ਜੋ ਸੀਐਮ ਦੇ ਨਾਲ ਮੀਟਿੰਗ ਸੀ, ਤੇ ਕਿਸਾਨ ਆਗੂਆਂ ਦੇ ਨਾਲ ਬਹੁਤ ਹੀ ਭੈੜਾ ਵਿਹਾਰ ਕੀਤਾ। ਇੱਕ ਐਡੇ ਅਹੁਦੇ ਤੇ, ਇੱਕ ਬਹੁਤ ਹੀ ਜ਼ਿੰਮੇਵਾਰੀ ਵਾਲਾ ਅਹੁਦਾ ਹੁੰਦਾ ਮੁੱਖ ਮੰਤਰੀ ਦਾ, ਤੇ ਬਹੁਤ ਹੀ ਸ਼ਬਦਾਵਲੀ ਜੋ ਉਹਨਾਂ ਨੇ ਵਰਤੀ ਕਿਸਾਨਾਂ ਪ੍ਰਤੀ ਵੀ ਤੁਸੀਂ ਜੋ ਕਰਨਾ ਕਰ ਲਓ, ਜੋ ਧਰਨਾ ਲਾਉਣਾ ਲਾ ਲਓ। ਤਾਂ ਉਹ ਧਰਨੇ ਨੂੰ ਲੈ ਕੇ ਸਾਡੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਸੀ, ਤੇ ਰਾਤ ਕਰੀਬ ਦੋ ਵਜੇ ਦੇ ਆਸ-ਪਾਸ ਸਾਡੇ ਜਿਹੜੇ ਕੁਝ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਘਰੋਂ, ਜੋ ਕਿ ਬਹੁਤ ਮੰਦਭਾਗਾ ਹੈ। ਉਹਨਾਂ ਦੀ ਰਿਹਾਈ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਇਹ ਜੋ ਸੜਕਾਂ ਜਾਮ ਕਰਨੀਆਂ ਜਾਂ ਰੇਲਾਂ ਰੋਕਣਾ, ਕੁਝ ਵੀ ਧਰਨੇ ਲਗਾਉਣੇ, ਸਾਨੂੰ ਕੋਈ ਇਹਦਾ ਚਾਅ ਨਹੀਂ। ਇਹ ਅਸੀਂ ਸਭ ਕੁਝ ਮਜਬੂਰੀ 'ਚ ਕਰ ਰਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕੀਤੀ ਸੀ ਵੀ ਸਾਨੂੰ ਸਾਡੇ ਕਿਸਾਨ ਆਗੂਆਂ ਨਾਲ ਮਿਲਵਾਇਆ ਜਾਵੇ। ਸੋ ਪ੍ਰਸ਼ਾਸਨ ਨੇ ਸਾਡੀ ਇਹ ਬੇਨਤੀ ਨੂੰ ਕਬੂਲ ਕੀਤਾ, ਸਾਡੇ ਕਿਸਾਨ ਆਗੂਆਂ ਨਾਲ ਸਾਨੂੰ ਮਿਲਵਾਇਆ, ਇਸ ਲਈ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ। ਦੂਸਰੀ ਬੇਨਤੀ ਸਾਡੀ ਇਹ ਸੀ ਵੀ ਸਾਨੂੰ ਵੀ ਗ੍ਰਿਫਤਾਰ ਕਰਕੇ ਅੰਦਰ ਹੀ ਉਹਨਾਂ ਨਾਲ ਬਿਠਾਇਆ ਜਾਵੇ, ਕਿਉਂਕਿ ਇਹ ਜੋ ਸੜਕਾਂ ਜਾਮ ਆ, ਸਾਨੂੰ ਵੀ ਪਤਾ ਇਹਦੇ ਵਿੱਚ ਕਿਤੇ ਨਾ ਕਿਤੇ ਆਮ ਵਰਗ ਨੂੰ ਪਰੇਸ਼ਾਨੀ ਹੁੰਦੀ ਹੈ, ਤੇ ਅਸੀਂ ਵੀ ਆਮ ਵਰਗ 'ਚ ਹੀ ਆਉਣੇ ਆ, ਉਹ ਸਾਡੇ ਭਰਾ ਹੀ ਨੇ, ਪਰ ਸਾਡੀਆਂ ਮਜਬੂਰੀਆਂ। ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਪ੍ਰੈਸ ਦੇ ਰਾਹੀਂ ਮੈਂ ਵੀਰਾਂ ਨੂੰ ਇੱਕ ਸੁਨੇਹਾ ਦੇਣਾ ਵੀ ਵੀਰੋ, ਜੇ ਅਸੀਂ ਸੜਕਾਂ ਜਾਮ ਕਰਦੇ ਹਾਂ, ਅਸੀਂ ਕੋਈ ਲੜਾਈ ਲੜਦੇ ਹਾਂ, ਸਾਡੀ ਲੜਾਈ ਇਕੱਲਿਆਂ ਦੀ ਨਹੀਂ, ਆਪਣੀ ਸਾਰਿਆਂ ਦੀ ਆ, ਹਰ ਆਮ ਵਰਗ ਦੀ, ਆਮ ਸ਼ਹਿਰੀ, ਆਮ ਪੇਂਡੂ ਦੀ ਆ। ਸਾਡਾ ਸਾਥ ਦਿਆ ਕਰੋ। ਅਸੀਂ ਤਾਂ ਚਾਹੁੰਦੇ ਹੀ ਨਹੀਂ ਵੀ ਸੜਕ ਜਾਮ ਹੋਵੇ। ਅਸੀਂ ਤਾਂ ਹੁਣ ਵੀ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੀ ਗ੍ਰਿਫਤਾਰ ਕਰੋ। ਅਸੀਂ ਇੱਥੇ ਦੋ ਮੁੱਖ ਮੰਗਾਂ ਲੈ ਕੇ ਹੀ ਆਏ ਸੀ ਵੀ ਜਾਂ ਤਾਂ ਸਾਡੇ ਕਿਸਾਨ ਸਾਥੀਆਂ ਨੂੰ ਰਿਹਾ ਕੀਤਾ ਜਾਵੇ ਤੇ ਜਾਂ ਸਾਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਪਰ ਜੋ ਅੱਜ ਦੀ ਇਹ ਸਰਕਾਰ ਹੈ, ਜ਼ਾਲਮ ਸਰਕਾਰ, ਇਹਦਾ ਜਿਹੜਾ ਰਵੱਈਆ ਕਿਸਾਨਾਂ ਪ੍ਰਤੀ ਜਾਂ ਹਰ ਆਮ ਵਰਗ ਪ੍ਰਤੀ, ਉਹ ਬਹੁਤ ਹੀ ਬੁਰਾ ਰਵੱਈਆ ਹੈ। ਜੋ ਵਰਤਾਰਾ ਹੈ, ਬਹੁਤ ਹੀ ਬੁਰਾ ਵਰਤਾਰਾ ਹੈ। ਅਸੀਂ ਇਸ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ।
ਤਾਂ ਦੁਬਾਰਾ ਫਿਰ ਦੱਸ ਦਈਏ ਕਿ ਹਾਈਵੇ ਜਿਹੜਾ ਹੈਗਾ ਜਾਮ ਕਰ ਦਿੱਤਾ ਗਿਆ ਹੈ। ਤਾਂ ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਤੇ ਬੈਠੇ ਆ। ਬਾਈ ਜੀ, ਕਿਵੇਂ ਦੇਖਦੇ ਪਏ ਹੋ, ਸੜਕ ਤੁਸੀਂ ਜਾਮ ਕਰ ਦਿੱਤੀ ਹੈ, ਲੋਕ ਵੀ ਖੱਜਲ ਹੋ ਰਹੇ ਆ?
ਸਰ, ਅਸੀਂ ਖੱਜਲ ਨਹੀਂ ਕਰ ਰਹੇ, ਸਾਨੂੰ ਪ੍ਰਸ਼ਾਸਨ ਜਾਣ ਬੁੱਝ ਕੇ ਖੱਜਲ ਕਰ ਰਿਹਾ। ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਹੋਈ ਸੀ, ਸਾਨੂੰ ਆਂਹਦੇ ਅਸੀਂ ਪੰਜ ਵਜੇ ਛੱਡਾਂਗੇ। ਅਸੀਂ ਆਖਿਆ ਸੀ ਜੀ ਪੰਜ ਤੇ ਹੁਣ ਕੀ ਫਰਕ ਆ। ਇਹ ਅਸੀਂ ਨਹੀਂ ਖੱਜਲ ਕਰ ਰਹੇ, ਪਹਿਲਾਂ ਪ੍ਰਸ਼ਾਸਨ ਹੀ ਸਾਨੂੰ ਰਾਤ ਸਾਢੇ ਗਿਆਰਾਂ ਤੋਂ ਲੈ ਕੇ ਹੁਣ ਤੱਕ ਜਿਹੜਾ ਖੱਜਲ ਆ, ਉਹ ਪ੍ਰਸ਼ਾਸਨ ਹੀ ਜਾਣ ਬੁੱਝ ਕੇ ਕਰ ਰਿਹਾ। ਕੋਈ ਅਸੀਂ ਸ਼ੌਂਕੀਆ ਤੌਰ 'ਤੇ ਸੜਕ ਨਹੀਂ ਬੰਦ ਕੀਤੀ। ਪਹਿਲਾਂ ਅਸੀਂ ਸੜਕ ਦੇ ਇੱਕ ਕਿਨਾਰੇ 'ਤੇ ਬੈਠੇ, ਗੱਲਬਾਤ ਚੱਲੀ, ਅਸੀਂ ਆਖਿਆ ਜੀ ਜਲਦੀ ਰਿਹਾ ਕਰ ਦਿਓ। ਉਹ ਆਂਹਦੇ ਅਸੀਂ ਪੰਜ ਵਜੇ ਰਿਹਾ ਕਰਾਂਗੇ। ਜੋ ਇਹ ਇੱਥੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ, ਉਹਦਾ ਇੱਥੋਂ ਦਾ ਮੌਕੇ ਦਾ ਪ੍ਰਸ਼ਾਸਨ ਆ ਜਿਹੜਾ ਉਹ ਜ਼ਿੰਮੇਵਾਰ ਹੈ।
ਬਿਲਕੁਲ ਬਿਲਕੁਲ, ਕਹਿੰਦੇ ਮੌਕੇ ਦਾ ਪ੍ਰਸ਼ਾਸਨ ਜ਼ਿੰਮੇਦਾਰ ਹੈ ਜੇਕਰ ਅਸੀਂ ਸੜਕ ਜਾਮ ਕੀਤੀ ਹੈ। ਬਾਈ ਜੀ, ਕਿਵੇਂ ਦੇਖਦੇ ਹੋ?
ਇਹ ਜਿਹੜੀ ਸੜਕ ਜਾਮ ਹੋਈ ਹੈ ਜੀ, ਅਸੀਂ ਪਹਿਲੇ ਤਾਂ ਮਾਫੀ ਚਾਹੁੰਦੇ ਹਾਂ ਜਿਹੜੇ ਲੰਘਣ ਟੱਪਣ ਵਾਲੇ ਤੇ ਹੋਰ ਵਹੀਕਲਾਂ ਵਾਲੇ, ਸਭ ਤੋਂ ਮਾਫੀ ਚਾਹੁੰਦੇ ਹਾਂ। ਇਹ ਸੜਕ ਅਸੀਂ ਜਾਮ ਨਹੀਂ ਕੀਤੀ, ਇਹ ਇਹ ਸੜਕ ਪ੍ਰਸ਼ਾਸਨ ਨੇ ਜਾਮ ਕੀਤੀ ਹੈ। ਪ੍ਰਸ਼ਾਸਨ ਹੁਣ ਚਾਹਵੇ ਤਾਂ ਇੱਕ ਮਿੰਟ 'ਚ ਸਾਡੇ ਜਿਹੜੇ ਸਾਥੀ ਉਹਨਾਂ ਨੂੰ ਛੱਡ ਦੇ ਤਾਂ ਸੜਕ ਖੁੱਲ੍ਹ ਜਾਊਗੀ। ਇਸ ਕਰਕੇ ਸਾਡੀ ਜਿਹੜੀ ਜਨਤਾ ਉਹਨਾਂ ਤੋਂ ਮਾਫੀ ਮੰਗਦੇ ਆ ਵੀ ਅਸੀਂ ਨਹੀਂ ਜਾਮ ਕੀਤੀ, ਇਹ ਪ੍ਰਸ਼ਾਸਨ ਦੀ ਜਾਮ ਕੀਤੀ ਹੈ। ਪ੍ਰਸ਼ਾਸਨ ਹੁਣ ਬੰਦੇ ਛੱਡ ਦੇ ਤਾਂ ਅਸੀਂ ਹੁਣ ਸੜਕ ਖੋਲ੍ਹ ਦਿਆਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜੈਤੋ ਸੀਆਈਏ ਸਟਾਫ ਦੇ ਮੂਹਰੇ ਕਿਸਾਨ ਆਗੂ ਬੈਠੇ ਹੋਏ ਨੇ ਤੇ ਕਹਿੰਦੇ ਆ ਸਾਨੂੰ ਸੜਕਾਂ ਰੋਕਣ ਦਾ ਸ਼ੌਂਕ ਨਹੀਂ, ਸਾਡੇ ਤੋਂ ਰੁਕਵਾਈਆਂ ਗਈਆਂ। ਸੋ ਦੇਖਣਾ ਹੋਵੇਗਾ ਕਿ ਇਹਨਾਂ ਦੇ ਸਾਥੀ ਕਦੋਂ ਛੱਡੇ ਜਾਣਗੇ, ਉਸ ਤੋਂ ਬਾਅਦ ਆਪਣਾ ਪ੍ਰੋਟੈਸਟ ਬੰਦ ਕਰਨਗੇ, ਨਹੀਂ ਤਾਂ ਕਹਿੰਦੇ ਉਦੋਂ ਤੱਕ ਸਾਡਾ ਪ੍ਰੋਟੈਸਟ ਚਾਲੂ ਰਹੇਗਾ। ਕੈਮਰਾ ਪਰਸਨ ਹਰਮਨ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਜੈਤੋ, ਫਰੀਦਕੋਟ।